ਓਹ, ਬੜੀ ਗਰਮੀ ਆ।
ਓ ਪਾਪਾ, ਤੂੰ ਕਿੱਥੋਂ ਆਇਆ?
ਓਏ, ਮੈਂ ਸੌਦਾ ਲੈ ਕੇ ਆਇਆ ਏ।
ਓ ਖੁਸ਼ ਤੇ ਐ ਹੁੰਦਾ ਜਿੱਦਾਂ ਫ੍ਰੀ ਲੈ ਕੇ ਆਇਆ ਹੁੰਦਾ।
ਓਏ, ਫ੍ਰੀ ਲੈ ਕੇ ਆਇਆ ਏ। ਓਏ, ਮੈਂ ਸ਼ਾਹ ਨਾਲ ਮਾਰ ਲਿਆ ਠੱਗੀ।
ਉਹ ਕਿੱਦਾਂ?
ਓਏ, ਏਦਾਂ ਵੀ ਸ਼ਾਹ ਤੋਂ ਮੈਂ ਲਿਆ ਸੌਦਾ ਤੇ ਸ਼ਾਹ ਮੈਨੂੰ ਕਹਿੰਦਾ ਪੈਸੇ ਦੇ ਤੇ ਈ। ਮੈਂ ਕਿਹਾ ਸ਼ਾਹ ਤੁਹਾਨੂੰ ਹੁਣੇ ਪੈਸੇ ਦਿੱਤੇ ਆ, ਤੇ ਸ਼ਾਹ ਨੂੰ ਪੈ ਗਿਆ ਭੁਲੇਖਾ। ਉਹਨੇ ਨਾਲੇ ਮੈਨੂੰ ਸੌਦਾ ਦਿੱਤਾ ਈ ਤੇ ਨਾਲੇ ਮੈਨੂੰ ਬਕਾਇਆ ਮੋੜਿਆ ਈ।
ਉਹ ਫੇਰ ਤੇ ਪਾਪਾ ਬੜੀ ਬਹਾਦਰੀ ਵਾਲੀ ਗੱਲ।
ਓਏ, ਬਹਾਦਰੀ ਵਾਲੀ ਗੱਲ ਤੇ ਹੈਗੀ ਆ, ਪਰ ਤੂੰ ਵੀ ਕੋਈ ਬਹਾਦਰੀ ਕਰਕੇ ਵਿਖਾ ਨਾ।
ਉਹ ਪਾਪਾ, ਇੱਕ ਵਾਰੀ ਮੌਕਾ ਲੈਣ ਦੇ, ਤੇਰੇ ਨਾਲ ਵੱਡੀ ਬਹਾਦਰੀ ਕਰਕੇ ਵਿਖਾਊਂਗਾ।
ਓਏ ਸ਼ਾਬਾਸ਼ ਏ ਨੱਥਿਆ ਤੇਰੇ, ਆਪ ਤਾਂ ਤੂੰ ਸਾਰੀ ਉਮਰ ਕੰਮ ਨਹੀਂ ਚੰਗਾ ਕੀਤਾ ਤੇ ਮੁੰਡੇ ਨੂੰ ਪੁੱਠੀਆਂ ਮੱਤਾਂ ਦੇਣ ਡਿਆ ਏਂ। ਠੱਗੀਆਂ ਨਾਲ ਕਿੰਨਾ ਕੁ ਚਿਰ ਘਰ ਚੱਲਣਗੇ?
ਉਹ ਵੱਡਿਆ, ਤੂੰ ਬਹੁਤਾ ਸਿਆਣਾ ਨਾ ਬਣ, ਤੂੰ ਆਪਦੇ ਜਵਾਕਾਂ ਦਾ ਵੇਖ। ਕੋਈ ਨਹੀਂ।
ਉਹ ਮੇਰੇ ਬੱਚੇ ਸੈੱਟ ਨੇ, ਮੈਂ ਤੇਰੇ ਵਾਂਗੂ ਆਪਦੇ ਜਵਾਕਾਂ ਨੂੰ ਪੁੱਠੀਆਂ ਮੱਤਾਂ ਨਹੀਂ ਦਿੰਦਾ। ਨਾ ਇਹ ਸਕੂਲ ਜਾਵੇ, ਨਾ ਇਹਨੂੰ ਕੋਈ ਕੰਮ ਨਾ ਧੰਦਾ। ਜੇ ਏਦਾਂ ਹੀ ਚੱਲਦਾ ਰਿਹਾ ਨਾ ਤੇ ਪਛਤਾਵੇਂਗਾ ਇੱਕ ਦਿਨ।
ਵੇਖ, ਸੱਦੀ ਨਾ ਬੁਲਾਈ ਤੇ ਮੈਂ ਲਾੜੇ ਦੀ ਤਾਈ। ਓਏ, ਤੂੰ ਆਪਦੇ ਜਵਾਕ ਵੇਖ, ਤੂੰ ਸਾਨੂੰ ਕੀ ਕਹਿਣਾ?
ਓ ਨੱਥਿਆ, ਓ ਨੱਥਿਆ।
ਓਏ, ਇਹ ਕਿਹੜਾ ਡਰਮ ਜਿਹਾ ਆ ਗਿਆ ਆ? ਓ ਪਾਪਾ।
ਹਾਂ, ਹਾਂ।
ਓ ਬਾਹਰ ਆ।
ਉਹ ਬਾਹਰ ਕੀ, ਹਾਥੀ ਆ ਗਿਆ ਏ?
ਉਹ ਹਾਥੀ ਤੇ ਨਹੀਂ ਆਇਆ, ਪਰ ਹਾਥੀ ਵਰਗਾ ਬੰਦਾ ਆਇਆ ਈ ਇੱਕ।
ਓਏ, ਜੇ ਕੋਈ ਆਇਆ ਤੇ ਬਾਹਰ ਹੀ ਮੋੜ ਦਿਆ ਕਰ। ਓਏ, ਉਹ ਕਿਹੜਾ ਉਦਾਂ ਆਇਆ ਨਾ, ਕੋਈ ਲੈਣ ਦੇਣ ਵਾਲਾ ਹੀ ਆਇਆ ਨਾ। ਜਾ, ਮੈਂ ਸੌਣਾ, ਮੋੜ ਦੇ ਉਹਨੂੰ।
ਹਾਂ, ਕੀ ਆ?
ਉਹ ਜਾ ਆਵਦੇ ਪਿਓ ਨੱਥੇ ਨੂੰ ਘੱਲ, ਉਹਨੂੰ ਮਿਲਣਾ ਮੈਂ।
ਉਹਦਾ ਔਖਾ ਆ।
ਉਹ ਕੀ ਮਤਲਬ ਤੇਰਾ? ਉਹ ਤਾਂ ਕੱਲ੍ਹ ਮੈਨੂੰ ਚੰਗਾ ਭਲਾ ਮਿਲਿਆ ਸੀ।
ਉਹ ਕੁਛ ਨਹੀਂ ਹੋਇਆ ਉਹਨੂੰ, ਉਹਦਾ ਨਾਨਾ ਪੂਰਾ ਹੋ ਗਿਆ, ਉੱਥੇ ਗਿਆ ਆ।
ਉਹ ਤੂੰ ਤੇ ਮੈਨੂੰ ਐਂ ਡਰਾਤਾ ਜਿਵੇਂ ਉਹ ਪੂਰਾ ਹੋ ਗਿਆ ਹੁੰਦਾ।
ਓਏ, ਉਹ ਨਹੀਂ ਪੂਰਾ ਹੋਇਆ, ਆ ਜਾਣਾ ਉਹਨੇ ਪੰਜਾਂ ਸੱਤਾਂ ਦਿਨਾਂ ਨੂੰ, ਮਿਲ ਲਈਂ ਉਹਨੂੰ।
ਉਹ ਬੇੜਾ ਤਰ ਜੇ ਉਹਦਾ, ਉਹ ਆਂਹਦਾ ਮੈਂ ਤਾਂ ਘਰੇ ਹੋਊਂਗਾ, ਕੰਮ ਉਹਦਾ ਈ ਤੇ ਗਰਮੀ 'ਚ ਮੈਂ ਮਰਦਾ ਫਿਰਦਾ। ਆਵੇ ਸਹੀ ਗਾਂਹ, ਦੱਸੂਗਾ ਉਹਨੂੰ ਮੈਂ। ਉਹ ਜਦੋਂ ਆਇਆ ਨਾ, ਉਹਨੂੰ ਦੱਸ ਦੀਂ ਕਾਂਡਾ ਰੋਡੀ ਆਇਆ ਸੀ।
ਦੁਪਹਿਰੇ ਵੀ ਨੀ ਇਹਨੂੰ ਟਿਕਾ ਆਉਂਦਾ, ਤੁਰਿਆ ਫਿਰਦਾ ਸੂਰਜਾ ਲੋਕਾਂ ਦੇ ਨਿਆਣੇ ਡਰਾਉਣ ਨੂੰ। ਹੁਣ ਤੇਰੀ ਏਡੀ ਛੇਤੀ ਨੀਂਦ ਵੀ ਪੂਰੀ ਹੋ ਗਈ ਆ, ਉੱਠ ਕੇ ਵੀ ਆ ਗਿਆ ਆ। ਅੱਗੇ ਮੈਨੂੰ ਘੱਲਤਾ ਸੀ ਉਹ।
ਓਏ, ਉਹਨੇ ਬਾਂਦਰ ਜਿਹੇ ਨੇ ਨੀਂਦ ਖਰਾਬ ਕਰਤੀ ਆ, ਪਤਾ ਨਹੀਂ ਕਿਹੜੀ ਬਲਾ ਸੀ। ਹੈਗਾ ਕੌਣ ਸੀ ਉਹ ਚ?
ਓ ਯਾਰ, ਕੀ ਉਹ ਆਪਣਾ ਨਾਂ ਦੱਸ ਕੇ ਗਿਆ ਸੀ। ਓ ਐਨਾ ਕੌਂਡਾ।
ਓਏ, ਐਨਾ ਕੌਂਡਾ ਨਹੀਂ, ਕੌਂਡਾ ਰੈਡੀ ਸੀ ਉਹ। ਉਹ ਤੇ ਆਪਣੇ ਹੀ ਕੰਮ ਆਇਆ ਸੀ, ਪੈਸੇ ਦੇਣ ਆਇਆ ਸੀ ਮੈਨੂੰ, ਮੈਂ ਉਹ ਤੋਂ ਪੁੱਛੇ ਸੀ।
ਤੇ ਤੂੰ ਆਪੇ ਕਹਿੰਦੇ ਸੀ ਉਹਨੂੰ ਘੱਲ ਦੇ, ਮੈਂ ਘੱਲਤਾ।
ਓਏ, ਮਾੜਾ ਚੰਗਾ ਤੇ ਨਹੀਂ ਆਖਿਆ ਉਹਨੂੰ ਕੋਈ?
ਤੂੰ ਆਪੇ ਕਿਹਾ ਸੀ ਜਿਹੜਾ ਆਉਂਦਾ ਭਜਾ ਦੀਂ ਉਹਨੂੰ। ਮੈਂ ਉਹਨੂੰ ਘੱਲਤਾ, ਮੈਂ ਕਿਹਾ ਪਾਪੇ ਨੇ ਨਹੀਂ ਪੰਜ ਸੱਤ ਦਿਨ ਮਿਲਣਾ।
ਤੇਰਾ ਭਲਾ ਜੇ, ਸਾਰਾ ਕੰਮ ਹੀ ਵਿਗੜ ਗਿਆ। ਓ ਕੋਈ ਚੱਜ ਦਾ ਕੰਮ ਵੀ ਕਰ ਲਾ, ਚੱਜ ਦਾ ਵੀ ਕਰ ਲਾ, ਹਾਲੇ ਪੁੱਠੇ ਹੀ ਕਰਦਾ। ਜਾ ਨਿਕਲ ਜਾ ਇੱਥੋਂ।
ਕੰਮ ਈ ਸਾਰਾ ਖਰਾਬ ਹੋ ਗਿਆ ਏ।
ਓ ਨੱਥਿਆ, ਕੀ ਗੱਲ ਹੋ ਗਈ? ਬੜਾ ਮੱਥੇ ਤੇ ਹੱਥ ਧਰ ਕੇ ਬੈਠਾ ਏ।
ਓ ਵੱਡਿਆ, ਮੱਥੇ ਤੇ ਹੱਥ ਕੀ ਧਰਨੇ ਆ, ਆਹ ਮੁੰਡੇ ਨੇ ਬੜਾ ਦੁਖੀ ਕੀਤਾ ਈ।
ਓਏ, ਉਹਨੇ ਕੀ ਕਰਤਾ ਹੁਣ?
ਉਹ ਕਰਨਾ ਕੀ ਆ, ਮੈਂ ਅੰਦਰ ਲੰਮੇ ਪਿਆ ਹਾਂ ਤੇ ਬਾਹਰ ਕੋਈ ਆਵਾਜ਼ਾਂ ਮਾਰਦਾ ਸੀ ਤੇ ਮੈਂ ਮੁੰਡੇ ਨੂੰ ਕਿਹਾ ਵੀ ਜੇ ਕੋਈ ਪੈਸੇ ਲੈਣ ਆਇਆ ਹੋਊ ਨਾ ਤੇ ਉਹਨੂੰ ਬਾਹਰੋਂ ਹੀ ਮੋੜ ਦੀਂ। ਉਹ ਤੇ ਕੌਂਡਾ ਰੈਡੀ ਸੀ, ਉਹਨੂੰ ਮੈਂ ਪੈਸੇ ਉਧਾਰੇ ਪੁੱਛੇ, ਉਹ ਤੇ ਪੈਸੇ ਦੇਣ ਆਇਆ ਸੀ। ਇਹ ਉਹਨੂੰ ਕਹਿੰਦਾ ਭਾਪੇ ਦਾ ਤੇ ਨਾਨਾ ਪੂਰਾ ਹੋਇਆ, ਉੱਥੇ ਗਿਆ, ਉਹਨੇ ਤੇ ਅਜੇ ਪੰਜਾਂ ਸੱਤਾਂ ਦਿਨਾਂ ਨੂੰ ਮੁੜਨਾ। ਓਏ ਮੈਨੂੰ ਤੇ ਪੈਸਿਆਂ ਦੀ ਲੋੜ ਬੜੀ ਸੀ, ਕੀ ਕਰਾਂ ਹੁਣ ਇਹ ਮੁੰਡੇ ਦਾ ਹੱਲ?
ਓ ਨੱਥਿਆ, ਜਦੋਂ ਤੈਨੂੰ ਮੈਂ ਸਮਝਾਉਣਾ ਹਾਂ, ਆਪੇ ਮੁੰਡੇ ਨੂੰ ਪੁੱਠੀਆਂ ਮੱਤਾਂ ਦੇਣਾ ਹਾਂ, ਹੁਣ ਖੋਲ੍ਹ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ।
ਓ ਵੱਡਿਆ, ਤੇਰੀ ਗੱਲ ਠੀਕ ਆ, ਉਹ ਤੇ ਮੇਰੇ ਤੋਂ ਹੋ ਗਈ ਗਲਤੀ, ਹੁਣ ਕੋਈ ਦੱਸ ਹੱਲ।
ਉਹ ਕਰਨਾ ਤੂੰ ਕੀ ਆ, ਗੁਰੂ ਘਰ ਜਾ ਕੇ ਨੱਕ ਗੋਡਾ ਰਗੜ, ਉਹੀ ਉਹਨੂੰ ਮੱਤ ਬੁੱਤ ਦਊਗਾ। ਪਹਿਲਾਂ ਲਾਡਾਂ ਲਾਡਾਂ 'ਚ ਵਿਗਾੜ ਲੈਂਦੇ ਆ ਤੇ ਮੁੜ ਕੇ ਮਾਰਦੇ ਮੱਥੇ ਨੂੰ ਹੱਥ।
Good morning. ਬਹਿ ਜਾਓ, ਬਹਿ ਜਾਓ। ਉਹ ਅੱਜ ਬੱਚੇ ਕਾਹਤੋਂ ਘੱਟ ਆਏ ਨੇ?
ਸਰ, ਪਿੰਡ ਮੇਲਾ ਤਾਂ ਘੱਟ ਆਏ ਆ।
ਚੱਲ ਕੋਈ ਨਹੀਂ, ਬਹਿ ਜਾ। ਉਹ ਕੀ ਗੱਲ, ਵਰਦੀ ਨਹੀਂ ਪਾ ਗਿਆ?
ਸਰ ਜੀ, ਮੈਂ ਵੀ ਮੇਲੇ ਜਾਣਾ, ਮੈਂ ਤਾਂ ਨਹੀਂ ਪਾ ਗਿਆ।
ਚੱਲ ਕੋਈ ਨਹੀਂ, ਚੱਲ ਤੂੰ ਓਏ, ਤੂੰ ਬੜਾ ਜੈਂਟਲਮੈਨ ਬਣ ਕੇ ਆਇਆ, ਇੱਧਰ ਆ। ਕੀ ਗੱਲ, ਵਰਦੀ ਨਹੀਂ ਪਾ ਗਿਆ ਤੂੰ?
ਸਰ ਜੀ, ਮੇਰੀ ਵਰਦੀ ਐ, ਧੁੱਪਣ ਵਾਲੀ ਸੀ।
ਕਿਉਂ, ਧੁੱਪਣ ਵਾਲੀ? ਕਿੱਧਰ ਗਈ ਤੇਰੀ ਮੰਮੀ?
ਸਰ ਜੀ, ਮੰਮੀ ਤਾਂ ਘਰੇ ਆ, ਡੈਡੀ ਧੋਂਦਾ, ਡੈਡੀ ਵਾਂਢੇ ਗਿਆ ਏ।
ਉਹ ਫਿਰ ਤੇ ਤੇਰੇ ਪਿਓ ਦਾ ਮੇਰੇ ਵਾਲਾ ਹੋਇਆ। ਚੱਲ ਬਹਿ ਜਾ। ਉਹ ਤੂੰ ਕਿੱਧਰ ਚੱਲਿਆ ਓਏ? ਇੱਧਰ ਆ। ਇਹ ਕੱਲ੍ਹ ਨਹੀਂ ਆਇਆ, ਅੱਜ ਵੀ ਲੇਟ ਆਉਣ ਡਿਆ ਤੂੰ।
ਉਹ ਕੱਲ੍ਹ ਸਰ ਜੀ ਮੇਰੇ ਡੈਡੀ ਦੀ ਨਾ ਤਿਲਕ ਕੇ ਲੱਤ ਟੁੱਟ ਗਈ ਆ, ਉਹਨੂੰ ਹਸਪਤਾਲ ਖੜਿਆ ਸੀ। ਅੱਜ ਛੁੱਟੀ ਮਿਲੀ ਆ, ਤਾਂ ਲੇਟ ਹੋ ਗਏ।
ਉਹ ਚੱਲ ਕੋਈ ਨਹੀਂ, ਬਹਿ ਜਾ।
ਓ ਨੱਥਿਆ, ਇੱਧਰ ਆ, ਗੱਲ ਸੁਣੀਂ।
ਹਾਂ ਸ਼ਾਹ, ਦੱਸ ਕੀ ਗੱਲ ਸੀ?
ਉਹ ਬਕਾਇਆ ਰਹਿੰਦਾ ਏ ਥੋੜ੍ਹਾ ਜਿਹਾ।
ਓਏ ਕਾਹਦਾ ਬਕਾਇਆ? ਮੈਂ ਤੇਰੇ ਤੋਂ ਕੀ ਮਰੁੰਡਾ ਖੜਿਆ ਏ?
ਉਹ ਮਰੁੰਡਾ ਨਹੀਂ ਖੜਿਆ, ਨਿਮਕਾ ਖੜਿਆ ਮੁੰਡੇ ਤੇਰੇ ਨੇ। ਆਂਹਦਾ ਸੀ ਪਾਪਾ ਨਹੀਂ ਠੀਕ, ਉਹਨੂੰ ਪਿਆਉਣਾ ਏ।
ਓਏ ਇਹਦਾ ਬੇੜਾ ਤਰ ਜੇ ਮੁੰਡੇ ਦਾ, ਇਹਨੇ ਤੇ ਪਿੰਡ ਵਿੱਚ ਛੱਡਿਆ ਈ ਕੋਈ ਨਹੀਂ ਜਿਹਨੇ ਉਧਾਰ ਨਾ ਕੀਤਾ ਹੋਵੇ। ਓਏ ਚੱਲ ਠੀਕ ਆ ਸ਼ਾਹ, ਦੇ ਜੂੰਗਾ ਤੈਨੂੰ, ਹੁਣ ਮੈਂ ਨਾਲ ਪੈਸੇ ਨਹੀਂ ਲੈ ਕੇ ਆਇਆ।
ਉਹ ਦੇ ਜਾਈਂ ਭਰਾਵਾ।
ਕੌਂਡਾ ਰੈਡੀ ਸਾਹਿਬ।
ਓ ਨੱਥਿਆ, ਤੂੰ ਕਿੱਧਰ?
ਜਨਾਬ, ਤੁਹਾਡੇ ਲਈ ਆਇਆ ਕਿ।
ਮੇਰੇ ਲਈ ਕੀ ਲੈਣਾ ਆ?
ਜਨਾਬ, ਤੁਹਾਡੇ ਤੋਂ ਪੈਸੇ ਨਹੀਂ ਪੁੱਛੇ।
ਉਹ ਕਿਹੜੇ ਪੈਸੇ? ਉਹ ਜਦੋਂ ਪੈਸੇ ਤੇਰੇ ਘਰੇ ਦੇਣ ਗਿਆ, ਉਹ ਤੇਰਾ ਮੁੰਡਾ ਕਾਲਾ ਕਲੂਟਾ ਆ, ਹੋਰ ਦੀਆਂ ਹੋਰ ਸੁਣਾਉਂਦਾ। ਹੁਣ ਕਿਹੜੇ ਪੈਸੇ ਭਾਲਦਾ ਏਂ?
ਜਨਾਬ, ਏਦਾਂ ਨਾ ਕਹੋ, ਉਹ ਤੇ ਅਜੇ ਬੱਚਾ ਏ।
ਅੱਛਾ, ਬੱਚਾ ਏ। ਉਹ ਬੋਲਣ ਲੱਗਿਆ ਤਾਂ ਵੇਂਹਦਾ ਨਹੀਂ ਆ। ਉਹ ਨਾਲੇ ਆਂਹਦਾ ਮੇਰੇ ਭਾਪੇ ਦਾ ਨਾਨਾ ਮਰਿਆ ਤੇ ਉਹਨੇ 5-6 ਦਿਨ ਮੁੜਨਾ ਨਹੀਂ, ਤੇ ਹੁਣ ਏਡੀ ਛੇਤੀ ਤੂੰ ਕਿੱਥੋਂ ਆ ਗਿਆ?
ਓਏ ਉਹਨੂੰ ਸਵਾਹ ਦਾ ਪਤਾ ਏ, ਉਹ ਤੇ ਜਵਾਕ ਹੈਗਾ ਏ। ਉਹ ਮੈਂ ਤੇ ਤੁਹਾਡੀ ਝਾਕ 'ਚ ਗਾਂਹ ਕਰਾਰ ਕੀਤਾ ਏ। ਏਦਾਂ ਮੋੜੋ ਨਾ, ਪੈਸੇ ਮੈਨੂੰ ਜ਼ਰੂਰ ਦਿਓ।
ਉਹ ਚੱਲ ਠੀਕ ਆ, ਮੈਂ ਕੀਤੀ ਤੇਰੇ ਨਾਲ ਜ਼ਬਾਨ, ਪੈਸੇ ਤਾਂ ਮੈਂ ਤੈਨੂੰ ਦੇ ਦੇਣਾ ਹੈ, ਪਰ ਮੇਰੇ ਕੋਲ ਕੈਸ਼ ਨਹੀਂ ਹੋਏਗਾ, ਗੂਗਲ ਪੇ ਕਰਾ ਲਾ।
ਚਲੋ ਕੋਈ ਨਹੀਂ, ਗੂਗਲ ਪੇ ਕਰ ਦਿਓ ਤੁਸੀਂ। ਆ ਲਓ।
ਲੈ ਹੋ ਗਈ, ਹੁਣ ਟਾਈਮ ਸਿਰ ਮੋੜ ਦੇਈਂ।
ਠੀਕ ਹੈ ਜਨਾਬ, ਮੋੜ ਦੂੰਗਾ।
ਓਏ ਇੱਕ ਮਿੰਟ, ਗੱਲ ਸੁਣ ਜਾ ਮੇਰੀ, ਮੈਨੂੰ ਗਾਂਹ ਵੀ ਤੇਰੇ ਘਰ ਆਉਣਾ ਪੈ ਸਕਦਾ ਹੈ, ਉਹਨੂੰ ਬੰਨ੍ਹ ਕੇ ਰੱਖੀਂ।
ਉਹ ਜਨਾਬ ਕਿਹਨੂੰ? ਮੈਂ ਤੇ ਕੋਈ ਕੁੱਤਾ ਨਹੀਂ ਰੱਖਿਆ।
ਉਹ ਮੁੰਡਾ ਤੇਰਾ ਕੁੱਤਰੋਂ ਘੱਟ ਆ, ਉਹ ਸਾਲਾ ਵੱਢ ਖਾਣ ਨੂੰ ਪੈਂਦਾ।
ਉਹ ਨੱਥਾ ਸਿਆਂ।
ਉਹ ਕੀ ਹਾਲ ਮਾਸਟਰ ਜੀ?
ਠੀਕ ਠਾਕ।
ਓਏ ਅੱਜ ਕਿੱਦਾਂ ਗੇੜੇ ਮਾਰੇ ਆ?
ਇੱਥੇ ਖੇਤ ਆਇਆ ਹਾਂ ਗੇੜਾ ਮਾਰਨ, ਤੇ ਮੈਂ ਕਿਹਾ ਨੱਥੇ ਦਾ ਪਤਾ ਲੈ ਚੱਲੀਏ।
ਓਏ ਮੈਨੂੰ ਕੀ ਹੋਇਆ ਏ?
ਮੈਂ ਸੁਣਿਆ ਤੇਰੀ ਬਾਂਹ ਟੁੱਟੀ ਆ, ਤੂੰ ਤੇ ਮੰਜੇ ਦੀ ਪੈਂਤ ਕੱਸਣ ਡਿਆ ਹਾਂ।
ਉਹ ਤੈਨੂੰ ਕਿਹੜੇ ਕੰਜਰ ਨੇ ਕਿਹਾ ਏ?
ਉਹ ਕੱਲ੍ਹ ਤੇਰਾ ਮੁੰਡਾ ਸਕੂਲੇ ਨਹੀਂ ਆਇਆ, ਮੈਂ ਉਹਨੂੰ ਪੁੱਛਿਆ ਕਿਉਂ ਨਹੀਂ ਆਇਆ, ਉਹ ਕਹਿੰਦਾ ਮੇਰੇ ਭਾਪੇ ਦੀ ਤਿਲਕ ਕੇ ਬਾਂਹ ਟੁੱਟ ਗਈ, ਮੈਂ ਤਾਂ ਨਹੀਂ ਆਇਆ। ਮੈਂ ਕਿਹਾ ਚੱਲ ਤੇਰਾ ਪਤਾ ਹੀ ਲੈ ਚੱਲੀਏ।
ਓਏ ਇਹਦਾ ਬੇੜਾ ਤਰ ਜੇ ਓਏ ਇਹਦਾ। ਓਏ ਮੈਂ ਕੱਲ੍ਹ ਕਿਹਾ ਵੀ ਸਕੂਲੇ ਕਿਉਂ ਨਹੀਂ ਜਾਂਦਾ, ਤੇ ਮੈਨੂੰ ਕਹਿੰਦਾ ਮਾਸਟਰ ਦਾ ਦਾਦਾ ਮਰ ਗਿਆ ਏ, ਉਹਨੇ ਅੱਜ ਸਕੂਲੇ ਨਹੀਂ ਆਉਣਾ। ਓਏ ਇਹਦਾ ਮੈਂ ਕੀ ਇਲਾਜ ਕਰਾਂ?
ਫਿਰ ਸਮਝਾ ਉਹਨੂੰ ਕੁਛ।
ਓਏ ਮਾਸਟਰਾ, ਮੈਂ ਤੇ ਬਥੇਰਾ ਸਮਝਾ ਸਮਝਾ ਥੱਕ ਗਿਆ ਏ, ਮੇਰੀ ਨਹੀਂ ਸੁਣਦਾ ਉਹ।
ਕੋਈ ਨੀ, ਸਵੇਰੇ ਆ ਲੈਣ ਦੇ ਸਕੂਲੇ, ਮੈਂ ਸਮਝਾਊਂ ਫਿਰ ਆਪਦੇ ਤਰੀਕੇ ਨਾਲ ਹੀ। ਚੰਗਾ ਫਿਰ ਮੈਂ ਚੱਲਦਾ।
ਉਹ ਨਹੀਂ ਨਹੀਂ ਮਾਸਟਰਾ, ਆ ਜਾ, ਘੁੱਟ ਘੁੱਟ ਚਾਹ ਪੀਨੇ ਆ।
ਉਹ ਲੈ ਵੀ ਪੈ ਗਿਆ ਈ ਪੰਗਾ, ਮਾਸਟਰ ਤੇ ਘਰੇ ਹੀ ਆ ਗਿਆ ਆ।
ਇੱਕ ਬੱਬ ਤੇਰੀ ਆ ਤੇ ਇੱਕ ਬੱਬ ਮੇਰੀ ਆ, ਦੋਵਾਂ ਦੀਆਂ ਦੋ ਬੱਤੀਆਂ।
ਚੇਲਾ ਜੀ, ਗਲਤ ਮੰਤਰ ਪੜ੍ਹੀ ਜਾਂਦਾ ਆ।
ਬਾਬਾ ਜੀ, ਗਲਤੀ ਹੋ ਗਈ।
ਹਾਂ, ਫਿੱਕੇ ਚੌਲਾਂ 'ਚ ਖੰਡ ਦੁੱਧ ਪਾ ਕੇ ਖਾ ਜਾਂ ਪੂਰੀ ਬਾਟੀ, ਮੈਨੂੰ ਕਹਿੰਦੇ ਆ ਬਾਬਾ ਟਿੱਲੂ ਮਿਨਾਟੀ।
ਹਾਂਜੀ, ਹਾਂਜੀ। ਠੀਕ ਹੈ ਬਾਬਾ ਜੀ।
ਵੈਸੇ ਚੇਲਾ ਜੀ, ਹਫ਼ਤਾ ਹੋ ਗਿਆ, ਆਪਣੇ ਕੋਈ ਗਾਹਕ ਨਹੀਂ ਆਇਆ।
ਕੋਈ ਨਹੀਂ ਬਾਬਾ ਜੀ, ਮਨ ਮਿਹਰ ਪਾਊਗੀ।
ਅੰਬ ਦਾ ਅਚਾਰ ਗਿਟਕਾਂ ਬਾਹਰ, ਲੋਹਾ ਵੇਚ, ਰੱਦੀ ਵੇਚ, ਪੁਰਾਣਾ ਪਲਾਸਟਿਕ ਵੇਚ, ਕੂਲਰ ਵੇਚ, ਏਸੀ ਵੇਚ, ਫਰਿੱਜਾਂ ਵੇਚ।
ਬਾਬਾ ਜੀ, ਤੁਸੀਂ ਆਹ ਮੰਤਰ ਤਾਂ ਮੈਨੂੰ ਸਿਖਾਇਆ ਨਹੀਂ।
ਚੇਲਾ ਜੀ, ਇਹ ਮੰਤਰ ਨਹੀਂ ਆ, ਅਸਲ 'ਚ ਪਹਿਲਾਂ ਮੈਂ ਕਬਾੜ ਦਾ ਕੰਮ ਕਰਦਾ ਰਿਹਾ, ਉਹੀ ਯਾਦ ਕਰੀ ਜਾਂਦਾ।
ਠੀਕ ਆ ਬਾਬਾ ਜੀ। ਬਾਬਾ ਜੀ, ਇੱਧਰ।
ਹਾਂ ਬੱਚਾ, ਕੀ ਸਮੱਸਿਆ?
ਬਾਬਾ ਜੀ, ਕਮੇਟੀ ਪਾਈ ਸੀ ਤੇ ਤਰ ਨਹੀਂ ਡਈ।
ਤੇ ਬਾਬਾ ਜੀ ਕੀ ਕਰਨ? ਬਾਬਾ ਜੀ ਨੇ ਆਵਾਜ਼ ਤੇ ਛੱਡੀ।
ਚੇਲਾ ਜੀ, ਕੂਲ ਕੂਲ, ਪੱਖੀ ਫੜੋ, ਝੱਲੋ ਤੇ ਠੰਡ ਰੱਖੋ। ਬੱਚਾ, ਵਿਸਥਾਰ ਨਾਲ ਦੱਸ, ਕਮੇਟੀ ਕਿਉਂ ਨਹੀਂ ਤਰਦੀ?
ਬਾਬਾ ਜੀ, ਮੱਝ ਸੂਈ ਤੇ ਮੱਝ ਦਾ ਗਿਆ ਕੱਟਾ ਮਰ, ਹੁਣ ਮੱਝ ਮਿਲਦੀ ਨਹੀਂ ਗੀ। ਉਹਦਾ ਦੁੱਧ ਵੇਚ ਕੇ ਰੱਬ ਕਮੇਟੀ ਤਾਰਨੀ, ਹੁਣ ਕੋਈ ਕਰੋ ਮਸਲੇ ਦਾ ਹੱਲ।
<laughs> ਕੱਟੇ ਕਰਕੇ ਮੱਝ ਨਹੀਂ ਮਿਲਦੀ। ਅੰਡੀ ਮੰਡੀ ਛੰਡੀ ਮੱਝ ਤੋਂ ਬੜੀ ਗੰਦੀ। ਆ ਲੈ ਫੜ ਪੁੜੀ, ਇਹਦੇ ਵਿੱਚੋਂ ਦਾਣਾ ਦਾਣਾ ਕਰਕੇ ਤੂੰ ਮੱਝ ਨੂੰ ਦੇਣਾ। ਸੂਈ ਮੱਝ ਨੂੰ ਛੱਡ, ਜਿਹੜੀਆਂ ਫੰਡਰਾਂ ਨੂੰ ਵੀ ਦੇ ਦੇਂਗਾ, ਉਹ ਵੀ ਦੁੱਧ ਦੇਣ ਲੱਗ ਜਾਣਗੀਆਂ। ਜੇ ਫਿਰ ਵੀ ਮੱਝ ਨਾ ਮਿਲੇ, ਕੱਟਾ ਸਾਡੇ ਕੋਲ ਹੈਗਾ, ਲੈ ਜੀਂ।
ਚਲੋ ਠੀਕ ਹੈ ਬਾਬਾ ਜੀ, ਕਿੰਨੀ ਮਾਇਆ ਜੀ?
ਬਾਬੇ ਗਿਣ ਕੇ ਨਹੀਂ ਮਾਇਆ ਲੈਂਦੇ, ਖੁੱਲੀ ਮਾਇਆ ਧਰਦੇ।
ਬਾਬਾ ਜੀ, ਤੂੰ ਮੈਨੂੰ ਆਪਣੀ ਭਗਤੀ ਆਤੇ ਰੱਖਿਆ ਤੇ ਲੋਕਾਂ ਦੀਆਂ ਮੱਝਾਂ ਥੱਲੇ ਪੈਣ ਨੂੰ ਰੱਖਿਆ ਵਾ।
ਉਹ ਚੇਲਾ ਜੀ, ਆਪਣੀ ਰੋਜੀ ਰੋਟੀ ਆ, ਬੜਾ ਕੁਝ ਕਰਨਾ ਪੈਂਦਾ, ਲੱਗ ਜਾ ਭਗਤੀ ਚ।
ਠੀਕ ਆ ਬਾਬਾ ਜੀ।
ਗਾਹਕ ਆ ਗਿਆ, ਗਾਹਕ ਆ।
ਬਾਬਾ ਜੀ, ਬਾਬਾ ਜੀ, ਮੇਰਾ ਕਰੋ ਕੋਈ ਹੱਲ, ਮੈਂ ਬੜਾ ਦੁਖੀ ਜੇ।
ਬੱਚਾ, ਦੁਖੀ ਤੇ ਤੂੰ ਆਪਣੀ ਬੂਥੀ ਤੋਂ ਲੱਗਣ ਡਿਆ ਵਾ, ਮੈਨੂੰ ਤਕਲੀਫ ਦੱਸ ਕੀ ਆ?
ਬਾਬਾ ਜੀ, ਇੱਕ ਮੇਰਾ ਪੁੱਤ ਆ, ਸਾਰੀ ਦਿਹਾੜੀ ਝੂਠ ਹੀ ਬੋਲੀ ਜਾਂਦਾ ਹੈ।
ਇਹ ਵੀ ਸਾਰੀ ਦਿਹਾੜੀ ਚਵਲ ਝੂਠ ਹੀ ਬੋਲਣ ਡਿਆ, ਕਿਹੜਾ ਸੱਚ ਬੋਲਦਾ।
ਅੱਛਾ, ਤੇ ਝੂਠ ਮਾਰਨਾ ਤੈਨੂੰ ਕਾਹਦੀ ਤਕਲੀਫ ਹੈ?
ਬਾਬਾ ਜੀ, ਤਕਲੀਫ ਇੱਕ ਆ, ਕਦੀ ਸਕੂਲੇ ਜਾ ਕੇ ਮਾਸਟਰ ਨੂੰ ਕਹਿੰਦਾ ਮੇਰੇ ਪਿਓ ਦੀ ਲੱਤ ਟੁੱਟ ਗਈ ਆ, ਕਦੀ ਕਹਿੰਦਾ ਮੇਰੇ ਪਿਓ ਦਾ ਨਾਨਾ ਮਰ ਗਿਆ, ਕਦੀ ਕਹਿੰਦਾ ਮੇਰੇ ਪਿਓ ਨੂੰ ਮਿਰਗੀ ਪੈ ਗਈ ਆ।
ਇਹ ਸਮੱਸਿਆ ਵਾ।
ਹਾਂਜੀ ਬਾਬਾ ਜੀ।
ਅੰਡੀ ਮੰਡੀ ਛੰਡੀ ਲਾ ਦੇ ਤੇਰੀ ਬੜੀ ਗੰਦੀ। ਆ ਫੜ ਤਵੀਤ, ਸਵੇਰੇ ਦਿਨ ਚੜ੍ਹਨ ਤੋਂ ਪਹਿਲਾਂ ਮੁੰਡੇ ਨੂੰ 3 ਦਿਨ ਲਗਾਤਾਰ ਪਿਆ ਦੀਂ, ਮੁੰਡਾ ਤੇਰਾ ਸੱਚ ਬੋਲਣਾ ਸ਼ੁਰੂ ਕਰ ਦੂਗਾ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਭੇਟਾ ਤੇ ਦੇ ਜਾ।
ਬਾਬਾ ਜੀ, ਮੈਨੂੰ ਫੋਨ ਆ ਗਿਆ, ਛੇਤੀ ਆ, ਮੈਂ ਬਾਅਦ ਚ ਕਰ ਦੂੰ ਤੁਹਾਡੇ ਨਾਲ।
ਬਾਬਾ ਜੀ, ਤੁਸੀਂ ਤੇ ਚਵਲ ਹੈਗੇ ਹੈਗੇ, ਉਹ ਤੁਹਾਡੇ ਨਾਲੋਂ ਚਵਲ ਜ਼ਿਆਦਾ ਨਿਕਲਿਆ।
ਕੋਈ ਨਹੀਂ, ਗੂਗਲ ਪੇ ਕਰਾ ਲਾਂਗੇ ਫੋਨ ਕਰਕੇ।
ਉਹ ਕੱਢੋ ਸਵਾਲ। ਉਹ ਨੱਥੇ ਦਾ ਮੁੰਡਾ ਫਿਰ ਨਹੀਂ ਆਇਆ ਅੱਜ? ਆ ਲੈਣ ਦੋ, ਇਹਨੂੰ ਬਣਾਉਣਾ ਬੰਦਾ ਅੱਜ ਮੈਂ। ਉਹ ਤੇਰੀ ਬਾਂਹ ਨੂੰ ਕੀ ਹੋ ਗਿਆ ਓਏ?
ਉਹ ਮਾਸਟਰ ਜੀ, ਤੁਸੀਂ ਪਤਾ ਨਹੀਂ ਸ਼ਾਮੀਂ ਮੇਰੇ ਭਾਪੇ ਨੂੰ ਕੀ ਕਿਹਾ, ਉਹਨੇ ਤਾਂ ਕੁੱਟ-ਕੁੱਟ ਕੇ ਮੇਰੀ ਬਾਂਹ ਤੋੜਤੀ ਏ।
ਉਹ ਤੇਰਾ ਭਲਾ ਹੋ ਜਾਈ, ਨਿੱਕੀ ਜਿਹੀ ਗਲਤੀ ਪਿੱਛੇ ਜਵਾਕ ਦੀ ਬਾਂਹ ਹੀ ਤੋੜਤੀ ਆ। ਚੱਲ ਬਹਿ ਜਾ। ਉਹ ਚੱਲ ਬਹਿ ਨਾ, ਤੂੰ 2-4 ਦਿਨ ਰੈਸਟ ਕਰ, ਐਵੇਂ ਜਵਾਕ ਕੋਈ ਬਾਂਹ ਦਿਖਾ ਦੇਣਗੇ। ਚਲੋ ਕਰੋ ਕੰਮ ਫਿਰ।
ਹੋਰ ਚਾਚਾ, ਪਾ ਲਈ ਖਾਦ?
ਆ ਪੁੱਤਰਾ, ਅੱਜ ਹੀ ਵਿਹਲੇ ਹੋਏ ਆ।
ਠੀਕ ਆ, ਠੀਕ।
ਹਾਂਜੀ।
ਹੋਰ ਜੀ।
ਕੀ ਗੱਲ ਨੱਥਿਆ, ਬੜਾ ਮੂੰਹ ਢਿੱਲਾ ਜਿਹਾ ਸੁੱਟਿਆ ਈ?
ਉਹ ਢਿੱਲਾ ਕੀ ਸੁੱਟਣਾ ਮੂੰਹ, ਆ ਮੁੰਡੇ ਨੇ ਬੜੀ ਜਾਨ ਦੁਖੀ ਕੀਤੀ ਐ। ਗੱਲ ਗੱਲ ਤੇ ਝੂਠ ਮਾਰੀ ਜਾਂਦਾ। ਉਹ ਪਿੰਡ ਦੀਆਂ ਸਾਰੀਆਂ ਦੁਕਾਨਾਂ ਤੇ ਉਹਨੇ ਉਧਾਰ ਕੀਤਾ ਈ ਮੇਰਾ ਨਾਂ ਲੈ ਲੈ ਕੇ।
ਕੋਈ ਗੱਲ ਨਹੀਂ ਨੱਥਿਆ, ਉਹ ਬੱਚਾ, ਇਹਨੂੰ ਸਮਝਾ ਸਮਝੂ ਕੇ ਵੇਖ ਲੈਣਾ।
ਉਹ ਚਾਚਾ, ਬਥੇਰਾ ਸਮਝਾ ਕੇ ਵੇਖ ਲਿਆ ਏ। ਉਹ ਮੈਂ ਤੇ ਬਾਬਿਆਂ ਤੋਂ ਵੀ ਧਾਗੇ ਤਵੀਤ ਕਰਾ ਕੇ ਵੇਖ ਲਿਆ, ਕੋਈ ਫਰਕ ਨਹੀਂ ਪਿਆ। ਪੱਖੇ ਅੱਗੇ ਤੇ ਨਜ਼ਾਰਾ ਆ ਜਾਂਦਾ। ਓਏ ਮੰਨਦਾ ਫਿਰ ਆਪਦੇ ਭਾਪੇ ਦੀਆਂ ਚਾਤਰੀਆਂ। ਇਹ ਉਸੇ ਬੰਦੇ ਦੇ ਪੈਸਿਆਂ ਦਾ ਪੱਖਾ ਈ ਜਿਹਨੂੰ ਤੂੰ ਬਾਹਰੋਂ ਮੋੜਿਆ ਏ।
ਉਹ ਪਾਪਾ, ਜੇ ਚਾਦਰੀ ਮਾਰਨ ਲੱਗਾ ਸੀ ਤਾਂ ਮਾਸਾ ਵੱਡੀ ਮਾਰ ਲੈਣਾ। ਆ ਪੱਖੇ ਦੀ ਥਾਂ ਤੇ ਏਸੀ ਤੇ ਆ ਜਾਂਦਾ। ਪੱਖੇ ਗਾੜੀ ਬੈਠੇ ਤੇ ਫੇਰ ਮੁੜਕਾ ਆਈ ਜਾਣ ਡਿਆ ਆ।
ਉਹ ਨੱਥਿਆ!
ਓਏ ਆ ਬਾਹਰ ਵੇਖ ਕੌਣ ਆਇਆ ਏ।
ਉਹ ਪਾਪਾ, ਉਹੋ ਹੀ ਆਇਆ ਈ ਐਨਾਕੋਂਡਾ ਜਿਹਾ ਈ।
ਓਏ ਬਲਾ ਕਿੱਧਰੋਂ ਆ ਗਈ ਆ? ਇਹਨੇ ਭੜੋਲੇ ਜਿਹੇ ਨੇ ਆਪਾਂ ਨੂੰ ਬੜਾ ਦੁਖੀ ਕਰਨਾ ਈ, ਇਹਨੇ ਕੰਜਰ ਨੇ ਸਤਾ ਹੀ ਮਾਰਨਾ ਈ। ਇਹਦਾ ਕੰਜਰ ਦਾ ਕੋਈ ਇਲਾਜ ਕਰਨਾ ਹੀ ਪੈਣਾ ਏ। ਉਹ ਜਾ ਇਹਨੂੰ ਗੰਦ ਜੇ ਨੂੰ ਮਗਰੋਂ ਲਾਹ, ਕਿਤੇ ਮੇਰੇ ਤੋਂ ਲੱਤਾਂ ਨਾ ਭੁਲਾ ਲੇ। ਇਹਨੂੰ ਮਾਰ ਝੂਠ ਝੱਟ ਤੇ ਤੋਰ ਇੱਥੋਂ।
ਚੱਲ ਠੀਕ ਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਇਹਨੂੰ ਬੜੀ ਅਕਲ ਆ ਗਈ, ਪਿਛਲੀ ਵਾਰ ਬੜਾ ਸੂਈ ਕੁੱਤੇ ਵਾਂਗੂੰ ਪਿਆ ਉਹ ਪਾਪਾ ਤੇਰਾ ਕਿੱਥੇ ਆ? ਉਹ ਤੋਂ ਪੈਸੇ ਲੈਣੇ ਆ।
ਉਹ ਪਾਪਾ ਆਂਦਾ ਉਹਨੂੰ ਕਿ ਮੈਂ ਨਹੀਂ ਘਰ ਹੈਗਾ।
ਕਿਉਂ?
ਉਹ ਪਾਪਾ ਕਹਿੰਦਾ ਇਹਦੇ ਭੜੋਲੇ ਜਿਹੇ ਦੇ ਪੈਸੇ ਦੇਣੇ ਆ, ਇਹਨੇ ਗਲੀ 'ਚ ਗੇੜੇ ਮਾਰ ਮਾਰ ਕੇ ਇੱਟਾਂ ਬਹਾ ਦੇਣੀਆਂ, ਇਹਨੂੰ ਬਾਹਰੋਂ ਮੋੜ ਦੇਣੇ ਤੇ ਮੈਂ ਅੰਦਰ ਇਹਦੀਆਂ ਲੱਤਾਂ ਤੋੜ ਦੇਣੀਆਂ।
ਉਹ ਮੇਰੀਆਂ ਲੱਤਾਂ ਤੋੜੂਗਾ?
ਹਾਂਜੀ ਅੰਕਲ ਜੀ, ਪਾਪੇ ਨੇ ਤਾਂ ਇਦਾਂ ਹੀ ਆਖਿਆ ਸੀ।
ਉਹ ਮੇਰੀਆਂ ਲੱਤਾਂ ਬਾਅਦ 'ਚ ਤੋੜੂਗਾ, ਪਹਿਲਾਂ ਉਹਦੀਆਂ ਮੈਂ ਤੋੜਦਾ।
ਓਏ ਇਹ ਤਾਂ ਬਲਾ ਇੱਧਰ ਨੂੰ ਹੀ ਆ ਗਈ ਆ।
ਉਹ ਤੂੰ ਮੇਰੀਆਂ ਲੱਤਾਂ ਤੋੜੇਗਾ?
ਰਹਿਣ ਦੇ ਅੰਕਲ ਜੀ।
ਇੱਕ ਮਿੰਟ, ਓਏ ਮੇਰੀ ਗਲਤੀ ਕੀ ਆ, ਮੈਨੂੰ ਦੱਸ ਤੇ ਦੇ।
ਉਹ ਸਾਰਾ ਮੁੰਡਿਆਂ ਮੈਨੂੰ ਦੱਸਤਾ ਸੱਚ, ਤੂੰ ਮੈਨੂੰ ਗਾਲਾਂ ਕੱਢਦਾ? ਮੇਰੇ ਤੋਂ ਪੈਸੇ ਲੈ ਕੇ ਮੈਨੂੰ ਨਹੀਂ ਮੋੜਨੇ।
ਐ ਕੰਜਰਾ ਮੈਨੂੰ ਮਰਵਾ ਤਾ ਈ ਓਏ।